ਗੱਲ ਸੁਣ ਲਓ ਮੇਰੀ ਕੁੜੀਓ ਧਿਆਨ ਨਾਲ ਤੁਸੀਂ, ਫੇਰ ਨਾ ਆਖਿਓ ਸਾਨੂੰ ਦੱਸਿਆ ਨਹੀਂ ਹੈਗਾ, ਮੈਨੂੰ ਲਾਂਭੇ ਨਾ ਦਿਓ, ਮੈਨੂੰ ਲਾਂਭੇ ਝੱਲਣੇ ਫਿਰ ਬਹੁਤ ਔਖੇ ਹੋ ਜਾਂਦੇ ਨੇ ਤੁਹਾਡੇ। ਮੈਂ ਬਣਾਉਣ ਲੱਗੀ ਸੀ ਬੂੰਦੀ ਦਾ ਰਾਇਤਾ। ਰਾਇਤੇ ਖਾਤਰ ਮੈਂ ਚੱਕਿਆ ਕੰਚ ਦਾ ਕੌਲਾ ਤੇ ਥੋੜ੍ਹੀ ਜਿਹੀ ਲਈ ਬੂੰਦੀ। ਤੁਸੀਂ ਵੀ ਚੱਕੋ ਕੰਚ ਦਾ ਕੌਲਾ ਤੇ ਥੋੜ੍ਹੀ ਜਿਹੀ ਬੂੰਦੀ ਲੈ ਲਓ ਤੇ ਭਾਈ ਮਿਰਚਾਂ ਹਰੀਆਂ ਕੱਟ ਲਓ ਤੁਸੀਂ ਤੇ ਥੋੜ੍ਹਾ ਜਿਹਾ ਪਿਆਜ਼ ਕੱਟ ਲਓ। ਹਰੀ ਮਿਰਚ ਬਰੀਕ ਕੱਟ ਲਿਓ, ਕਿਤੇ ਮੋਟੀ ਨਾ ਕੱਟ ਲਿਓ, ਜਾੜ ਥੱਲੇ ਅਗਰ ਆ ਗਈ ਨਾ ਤੇ ਘਰ ਦੇ ਦੇਣਗੇ ਗਾਲਾਂ, ਮੁੜ ਕੇ ਮੈਨੂੰ ਲਾਂਭੇ ਨਾ ਦੇਈ ਜਾਇਓ, ਠੀਕ ਹੈ। ਤੇ ਆਪਾਂ ਥੋੜ੍ਹਾ ਥੋੜ੍ਹਾ ਨਮਕ ਮਿਰਚ ਪਾ ਲੈਣਾ ਹੈਗਾ ਜੀ ਸਵਾਦ ਅਨੁਸਾਰ, ਸਵਾਦ ਅਨੁਸਾਰ ਪਾ ਲਿਓ ਨਮਕ ਮਿਰਚ, ਠੀਕ ਹੈ। ਦੂਜੇ ਬੰਨੇ ਚੱਕੋ ਜੀ ਕੜਛੀ ਤੇ ਕੜਛੀ ਦਾ ਬਣਾ ਲਓ ਆਪਣੇ ਫਰਾਈ ਪੈਨ, ਇਹਨੂੰ ਧਰ ਦਿਓ ਅੱਗ ਤੇ। ਅੱਗ ਤੇ ਧਰ ਕੇ ਤੇ ਉੱਤੇ ਤੁਸੀਂ ਕੀ ਕਰਨਾ ਹੈਗਾ, ਥੋੜ੍ਹਾ ਜਿਹਾ ਪਾ ਦੇਣਾ ਤੇਲ, ਠੀਕ ਹੈ। ਤਰੀਕੇ ਨਾਲ ਬਣਾ ਲਿਓ, ਸੌਖਾ ਬਣਾ ਲਿਓ, ਗਰਮੀ ਬਹੁਤ ਪੈਂਦੀ ਹੈਗੀ ਹੈ, ਜਾਨ ਸੌਖੀ ਰਵੇ ਉਹੋ ਜਿਹਾ ਕੰਮ ਕਰ ਲਿਆ ਕਰੋ, ਕੋਈ ਜ਼ਰੂਰੀ ਨਹੀਂ ਵੀ ਮਰਨਾ ਖਪਣਾ ਤੇ ਨਾਲੇ ਵਧੀਆ ਲੱਗੇ, ਹੈ ਨਾ। ਜੀਰਾ ਲਾ ਪਾ ਲਾਂਗੇ ਜੀ ਆਪਾਂ, ਜੀਰੇ ਦਾ ਲਾ ਲਾਂਗੇ ਹੁਣ ਇਹਨੂੰ ਤੜਕਾ। ਜਦੋਂ ਆਪਣੇ ਤੇਲ ਕਲਕ ਗਿਆ ਤੇ ਵਿੱਚ ਪਾਤਾ ਜੀਰਾ। ਜੀਰਾ ਪਾ ਕੇ ਤੇ ਥੋੜ੍ਹਾ ਜਿਹਾ ਆਪਾਂ ਕੀ ਕਰਾਂਗੇ ਜੀ, ਚੱਕਾਂਗੇ ਜੀ ਤੇ ਹਲਦੀ ਦੀ ਚੁੰਡੀ ਪਾਵਾਂਗੇ ਪਾਵਾਂਗੇ ਥੋੜ੍ਹੀ ਜਿਹੀ ਤਾਂ ਕਿ ਇਹ ਰੰਗ ਬਣ ਜਾ, ਫਿਰ ਇਹ ਰਾਇਤੇ ਦਾ ਬਣ ਜੇ ਵਧੀਆ। ਤੇ ਗਰਮੀ ਬਹੁਤ ਜ਼ਿਆਦਾ ਪੈਂਦੀ ਹੈ, ਕਰੀਏ ਕੀ, ਹੈ ਨਾ। ਤੇ ਭਾਂਡੇ ਬਾਹਲੇ ਇਕੱਠੇ ਹੋ ਜਾਂਦੇ, ਛੋਟੇ ਛੋਟੇ ਭਾਂਡੇ ਲਬੇੜ ਲਿਆ ਕਰੋ, ਮਾਂਜਣੇ ਸੌਖੇ ਆ। ਬਾਹਲੇ ਵੱਡੇ ਵੱਡੇ ਫਰਾਈ ਪੈਨ ਚੱਕ ਕੇ ਤੇ ਮੁੜ ਕੇ ਆਪ ਨੇ ਮਾਂਜਣੇ ਹੁੰਦੇ ਨੇ, ਕਿਹੜਾ ਸੌਖਾ ਕੰਮ ਆ, ਬਹੁਤ ਔਖਾ ਭਾਈ ਕੰਮ ਕਰਨਾ। ਗਰਮੀ ਪੈਂਦੀ ਹੈਗੀ ਹੈ, ਆਪਾਂ ਨਾਲੇ ਤਾਂ ਘਰ ਦੇ ਖੁਸ਼ ਕਰ ਲੈਣੇ ਆ ਤੇ ਨਾਲੇ ਆਪਾਂ ਗਰਮੀ ਤੋਂ ਰੱਖਣੀ ਹੈ ਜਾਨ ਸੁਖਾਲੀ ਆਪਦੀ। ਬਸ ਤੁਸੀਂ ਵੀ ਐਂ ਲਟਰ ਪਟਰ ਜਿਹਾ ਇਕੱਠਾ ਕਰਕੇ ਤੇ ਬਣਾ ਦਿਆ ਕਰੋ ਤੇ ਨਾਲੇ ਘਰ ਦੇ ਆਖਣਗੇ ਸਾਡੇ ਵਾਸਤੇ ਆਉਂਦੇ ਵੰਨ ਸਵੰਨੀ ਦੇ ਖਾਣੇ, ਨਾਲੇ ਉਹ ਖੁਸ਼ ਤੇ ਆਪਾਂ ਨਾਲੇ ਆਪਾਂ ਰਾਜੀ, ਗਰਮੀ ਤੋਂ ਬਚੀਆਂ ਰਵਾਂਗੀਆਂ, ਜਾਨ ਰਹੂਗੀ ਸੌਖੀ ਆਪਣੀ। ਆਹ ਲਓ ਜੀ, ਹੁਣ ਚਮਚੇ ਨਾਲ ਨਹੀਂ ਪੈਣ ਲੱਗਿਆ ਇਹ, ਹਿਚਕੀ ਆ ਗਈ, ਚਮਚੇ ਨਾਲ ਨਹੀਂ ਪੈਣ ਲੱਗੀ ਤੇ ਆਪਾਂ ਕੜਛੀ ਦੇ ਨਾਲ ਆਪਾਂ ਭਰ ਲੈਣਾ ਜੀ, ਆਪਦੀ ਕੌਲੀ ਭਰ ਲੈਣੀ ਹੈ। ਕੌਲੀ ਭਰ ਕੇ ਆਪਾਂ ਇਹਦੇ ਨਾਲ ਦੇਖੀ ਨਾ ਰਾਇਤੇ ਦੀ ਕਰਕੇ ਤਿਆਰ ਆਪਾਂ ਤੇ ਦੂਜੇ ਬੰਨੇ ਰੱਖਣਾ ਜੀ ਆਪਣਾ ਚਕਲਾ ਵੇਲਣਾ, ਠੀਕ ਹੈ। ਚਕਲਾ ਵੇਲਣਾ ਰੱਖ ਕੇ ਆਪਾਂ ਨੇ ਕੀ ਕਰਨਾ ਹੈਗਾ, ਰੋਟੀ ਬਣਾਉਣੀ ਹੈ। ਰੋਟੀ ਬਣਾ ਕੇ ਆਪਾਂ ਫਟਾਫਟ ਤੇ ਆਪਾਂ ਕਰ ਲਈ ਤਿਆਰੀ ਜੀ ਰੋਟੀ ਵੇਲਣ ਦੀ। ਰੋਟੀ ਵੇਲ ਕੇ ਆਪਾਂ ਫਟਾਫਟ ਤੇ ਬਣਾ ਦੇਣਾ ਪਰੌਂਠਾ। ਪਰੌਂਠਾ ਆਪਾਂ ਇਹੋ ਜਿਹਾ ਬਣਾਉਣਾ ਹੈਗਾ ਜਿਵੇਂ ਐਂ ਲੱਗੇ ਵੀ ਇਹ ਰੋਟੀ ਹੈ, ਠੀਕ ਹੈ ਜੀ। ਰੋਟੀ ਆਪਣੀ ਐਂ ਲੱਗੇ ਵੀ ਇਹ ਭਾਈ ਪਰੌਂਠਾ ਬਣੀ ਜਾਂਦਾ ਹੈਗਾ। ਆਪਾਂ ਕੀ ਕਰਨਾ ਹੈਗਾ, ਰੋਟੀ ਦੀ ਰੋਟੀ ਰੱਖਣੀ ਹੈ ਤੇ ਪਰੌਂਠੇ ਦਾ ਪਰੌਂਠਾ। ਮੇਰੇ ਵਾਂਗੂ ਤੁਸੀਂ ਵੀ ਚੰਗਾ ਸਾਰਾ ਵਾਹਵਾ ਸਾਰਾ ਲਾ ਲਿਓ ਘਿਓ। ਘਿਓ ਲਾ ਕੇ ਵਿੱਚ ਤੇ ਤੁਸੀਂ ਕੀ ਕਰਨਾ, ਇਹਨੂੰ ਲੈਣਾ ਜੀ ਬੇਲ, ਠੀਕ ਹੈ। ਇਹਨੂੰ ਚੰਗੀ ਤਰ੍ਹਾਂ ਆਪਣੇ ਪੇੜਾ ਜਿਹਾ ਭੰਨ ਕੇ ਨਾ ਤੇ ਇਹਨੂੰ ਬੇਲ ਲਓ ਸਮਾਰ ਕੇ। ਜਦੋਂ ਬੇਲ ਲਓਗੀਆਂ ਇਹ ਤੇ ਇਹ ਬਣ ਜਾਣੀ ਰੋਟੀ ਤੇ ਵਿੱਚੋਂ ਹੈ ਪਰੌਂਠਾ। ਸਵਾਦ ਨਾਲ ਖਾਵਾਂਗੇ, ਕੋਈ ਜ਼ਰੂਰੀ ਨਹੀਂ ਹੁੰਦਾ ਵੀ ਦੱਸਣਾ ਹੀ। ਲੈ ਤਾਂ ਗਰਮ ਬਾਹਲਾ ਹੋ ਗਿਆ, ਲੈ ਚੱਕੋ ਫਟਾਫਟ। ਹੁਣ ਪੋਣਾ ਨਹੀਂ ਮੌਕੇ ਤੇ ਥਿਆਉਂਦਾ ਹੈਗਾ ਤੇ ਚੁੰਨੀ ਦਾ ਹੀ ਲਓ ਜੀ ਸਹਾਰਾ, ਠੀਕ ਹੈ। ਦੂਜਾ ਪਰੌਂਠਾ ਵੀ ਆਪਾਂ ਹੀ ਬੇਲ ਲੈਣਾ ਹੈਗਾ। ਘਿਓ ਦਾ ਘਿਓ ਪੈ ਜਾਊਗਾ, ਪਰੌਂਠੇ ਦਾ ਪਰੌਂਠਾ ਬਣ ਜਾਊਗਾ, ਰੋਟੀ ਦੀ ਰੋਟੀ ਬਣ ਜੂਗੀ, ਕਿਸੇ ਨੂੰ ਕੁਛ ਨਹੀਂ ਪਤਾ ਲੱਗਦਾ। ਲਓ ਜੀ ਚੱਕੋ ਜੀ, ਆਪਾਂ ਹੁਣ ਬੇਲ ਕੇ ਆ ਬਣਾ ਕੇ ਪਰੌਂਠਾ ਤੇ ਆਪਾਂ ਧਰ ਲਿਆ ਪਲੇਟ 'ਚ ਤੇ ਆਪਾਂ ਚੱਕ ਕੇ ਤੇ ਬਸ ਹੁਣ ਮੈਂ ਤੁਹਾਨੂੰ ਦਿਖਾਉਣ ਲੱਗੀ ਹਾਂ। ਹਜੇ ਆਟੇ ਵਾਲੇ ਮੈਂ ਹੱਥ ਧੋਤੇ ਨਹੀਂ, ਆਏ ਨਾ ਕਹਿ ਦਿਓ ਵੀ ਆਟੇ ਵਾਲੇ ਹੱਥ ਨਹੀਂ ਧੋਤੇ, ਲਿਬੜੇ ਪਏ ਨੇ। ਤੇ ਆਹ ਦੇਖੋ, ਆਪਾਂ ਬੂੰਦੀ ਦਾ ਰਾਇਤਾ ਤਿਆਰ ਕਰ ਲਿਆ ਤੇ ਰੋਟੀ ਤਿਆਰ ਕਰ ਲਈ। ਚਲੋ ਜੀ, ਖਾਂਦੇ ਹਾਂ ਜੀ।